ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ ਪੀਟੀਏ ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਗੱਲ ਕਰਦੀ ਹਾਂ ਅੱਜ ਦੀ ਮੁੱਖ ਖਬਰ ਦੀ। ਹਰਿਆਣਾ ਪੁਲਿਸ ਵੱਲੋਂ ਝੂਠੇ ਕੇਸ ਵਿੱਚ ਫਸਾ ਕੇ ਜੇਲ੍ਹ ਵਿੱਚ ਡੱਕੇ ਨੌਜਵਾਨ ਨਵਦੀਪ ਸਿੰਘ ਜਲਵੇੜਾ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਵੱਲੋਂ ਸਤਾਰਾਂ ਅਤੇ ਅਠਾਰਾਂ ਜੁਲਾਈ ਨੂੰ ਅੰਬਾਲਾ ਦੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤੀ ਜਾਵੇਗੀ। ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਅਮਰਜੀਤ ਸਿੰਘ ਮੋੜੀ ਅਤੇ ਨਵਦੀਪ ਸਿੰਘ ਦੇ ਪਿਤਾ ਨੇ ਕਿਹਾ ਕਿ ਹਰਿਆਣਾ ਪੁਲਿਸ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਨਵਦੀਪ ਸਿੰਘ ਜੇਲ੍ਹ ਵਿੱਚ ਡੱਕਿਆ ਹੋਇਆ ਹੈ। ਉਹਨਾਂ ਨੇ ਸਾਂਝੀ ਲੜਾਈ ਲੜਨ ਦਾ ਐਲਾਨ ਕੀਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਉਹਨਾਂ ਮਹਾਨ ਰੂਹਾਂ ਦੇ ਨਾਲ ਖੜਿਆ ਜਿਹੜੇ ਪਿਛਲੇ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਲਈ, ਦੇਸ਼ ਦੇ ਕਿਸਾਨਾਂ ਦੇ ਹੱਕਾਂ ਲਈ, ਸੱਚ ਲਈ ਆਪਣੀ ਤਨ ਮਨ ਦੇ ਨਾਲ ਲੜ ਰਹੇ ਨੇ। ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਨੂੰ ਦੋ ਮਹੀਨੇ ਤੋਂ ਪੁਲਿਸ ਨੇ ਅੰਦਰ ਡੱਕ ਕੇ ਰੱਖਿਆ ਹੋਇਆ, ਔਰ ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ ਔਰ ਮਹਾਨ ਸਾਡੇ ਯੋਧੇ ਇੱਧਰ ਪੰਧੇਰ ਸਾਹਿਬ, ਮੌੜੀ ਸਾਹਿਬ, ਅਮਰਜੀਤ ਸਿੰਘ ਜੀ ਮੌੜੀ ਔਰ ਸਾਰੀਆਂ ਮੇਰੇ ਇਲਾਕੇ ਦੀਆਂ ਰੂਹਾਂ ਤੇ ਹਰਿਆਣਾ, ਪੰਜਾਬ ਦੇ ਸਾਰੇ ਕਿਸਾਨ ਆਗੂ, ਬੀਕੇਯੂ ਭਗਤ ਸਿੰਘ ਜਿਹੜੀ ਜਥੇਬੰਦੀ ਆ ਅੰਬਾਲੇ ਦੀ, ਸਾਰੇ ਇੱਥੇ ਖੜੇ ਆ। ਤੇ ਅਠਾਰਾਂ ਤੇ ਉੱਨੀ ਤਰੀਕ ਨੂੰ, ਸਤਾਰਾਂ ਅਠਾਰਾਂ ਸਤਾਰਾਂ ਤੇ ਅਠਾਰਾਂ ਤਰੀਕ ਨੂੰ ਐਸਪੀ ਆਫਿਸ ਅੰਬਾਲਾ ਦੇ ਵਿੱਚ ਘਿਰਾਵ ਕੀਤਾ ਜਾਣਾ ਹੈ ਔਰ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਕਿ ਤੁਸੀਂ ਪਹਿਲਾਂ ਵੀ ਰਿਜ਼ਲਟ ਦੇਖੇ ਹੈ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ, ਕਿਉਂਕਿ ਉਹ ਹੱਕ ਦੇ ਲਈ, ਸੱਚ ਦੇ ਲਈ ਲੜ ਰਹੇ ਹੈ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਨਵਦੀਪ ਨੂੰ ਸਪੋਰਟ ਕਰੋ। ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਫੇਰ ਸਾਰੀ ਸੰਗਤ ਨੂੰ, ਹਰਿਆਣਾ ਦੇ ਕਿਸਾਨਾਂ ਮਜ਼ਦੂਰਾਂ ਨੂੰ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਉੱਤਰ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਜੋ ਇਹ ਐਸਪੀ ਦਫ਼ਤਰ ਅੰਬਾਲਾ ਵੱਡਾ ਮੋਰਚਾ ਲੱਗ ਰਿਹਾ ਸਤਾਰਾਂ ਤੇ ਅਠਾਰਾਂ ਦਾ, ਮਾਤਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਤਾਰਾਂ ਤੇ ਅਠਾਰਾਂ ਨੂੰ। ਸਤਾਰਾਂ ਨੂੰ ਪਹਿਲੋਂ ਅੰਬਾਲਾ ਮੰਡੀ 'ਚ ਇਕੱਠਾ ਹੋਇਆ ਜਾਊਗਾ, ਉਦੋਂ ਬਾਅਦ ਐਸਪੀ ਦਫ਼ਤਰ ਨੂੰ ਮਾਰਚ ਕਰਕੇ ਉੱਥੇ ਪਹੁੰਚਿਆ ਜਾਊਗਾ। ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਔਰ ਸਰਕਾਰ ਜਿਹੜਾ ਜ਼ਬਰ ਕਰ ਰਹੀ ਹੈ ਹਰਿਆਣੇ ਦੀ ਸੈਣੀ ਸਰਕਾਰ, ਉਹਦਾ ਅਸੀਂ ਮੂੰਹ ਤੋੜ ਜਵਾਬ ਇਕੱਠੇ ਹੋ ਕੇ ਦਵਾਂਗੇ।
ਜੈ ਸਿੰਘ ਜੀ ਜਲਵੇੜਾ, ਨਵਦੀਪ ਦੇ ਫਾਦਰ ਸਾਹਿਬ, ਤੁਸੀਂ ਕਹਿਣਾ ਚਾਹੋਗੇ ਕੁਝ?
ਬੇਨਤੀ ਹੈ ਸਾਰਿਆਂ ਨੂੰ, ਉਮੀਦ ਆ ਵੀ ਸਤਾਰਾਂ ਤਰੀਕ ਨੂੰ ਆਪ ਇਹ ਲੜਾਈ ਲੜਨੇ ਵਾਸਤੇ, ਲੜਾਈ ਆਪਾਂ ਨੇ ਉਨਕੀ ਵੀ ਲੜਨੀ ਆ ਜੋ ਆਪਣੀ ਜਾਨ ਦੇਗੇ। ਨਵਦੀਪ ਤੋਂ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਉਹਨੇ ਆ ਜਾਣਾ ਆ, ਉਹਨਾਂ ਨੇ ਨਹੀਂ ਆਣਾ ਜੋ ਉਸੇ ਸ਼ਹੀਦੀਆਂ ਦੇਗੇ। ਉਨਕੀ ਵੀ ਲੜਾਈ ਆਪਾਂ ਨੇ ਜੋ ਅਧੂਰੀ ਛੋੜ ਕੇ ਗਏ ਆ, ਉਹ ਵੀ ਲੜਨੀ ਆ। ਔਰ ਸਤਾਰਾਂ ਅਠਾਰਾਂ ਤਰੀਕ ਨੂੰ ਜ਼ਿਆਦਾ ਜ਼ਿਆਦਾ ਸੰਖਿਆ ਮਾ ਅੰਬਾਲਾ ਅਨਾਜ ਮੰਡੀ ਪਹੁੰਚੋ। ਧੰਨਵਾਦ।
ਕਿਆ ਬਾਤ ਹੈ! ਤੁਸੀਂ ਦੇਖਿਆ ਹੋਣਾ, ਇਸ ਪਰਿਵਾਰ ਦੇ ਅੱਗੇ ਸਿਰ ਝੁਕਦਾ। ਸਾਨੂੰ ਭਗਤ ਸਿੰਘ ਜੀ ਦੇ ਪਰਿਵਾਰ ਜੀ ਦੀ ਯਾਦ ਆਉਂਦੀ ਹੈ। ਹਾਲਾਂਕਿ ਆਪਣੇ ਪੁੱਤਰ ਦੀ ਇਹਨਾਂ ਨੂੰ ਇੰਨੀ ਫਿਕਰ ਨਹੀਂ, ਅ, ਜਿੰਨੇ ਸ਼ਹੀਦ ਕਿਸਾਨ ਹੋਏ ਆ, ਉਹਨਾਂ ਬਾਰੇ ਵੀ ਸੋਚ ਰਹੇ ਨੇ। ਔਰ ਅਮਰਜੀਤ ਸਿੰਘ ਜੀ ਮੌੜੀ, ਬੀਕੇਯੂ ਸ਼ਹੀਦ ਭਗਤ ਸਿੰਘ ਅੰਬਾਲਾ ਤੋਂ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਅਪੀਲ ਕਰਨਾ ਚਾਹਾਂਗੇ ਕਿ ਸਾਰੇ ਵਰਗਾਂ ਦੇ ਲੋਕਾਂ ਨੂੰ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਇਕੱਲੇ ਕਿਸਾਨ ਤੇ ਮਜ਼ਦੂਰ ਦਾ ਨਹੀਂ, ਇਹ ਡੇਢ ਸੌ ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਕਾਰਪੋਰੇਟ ਘਰਾਣੇ ਤੇ ਸਰਕਾਰ ਮਿਲ ਕੇ ਕਰਦੀ ਹੈ, ਉਹਨਾਂ ਉਸ ਲੁੱਟ ਨੂੰ ਰੋਕਣ ਵਾਸਤੇ ਆਪਣੀ ਲੜਾਈ ਹੈ ਐਮਐਸਪੀ ਗਰੰਟੀ ਦਾ ਕਾਨੂੰਨ ਬਣਵਾਉਣ ਦੀ। ਤੇ ਉਸ ਦੇ ਵਿੱਚ ਸਾਡੇ ਸਾਥੀਆਂ ਨੂੰ ਗ੍ਰਿਫਤਾਰ ਕਰਿਆ, ਜਿਹੜੀ ਲੜਾਈ ਦਾ ਲੜਾਈ ਨੂੰ ਲੈ ਕੇ ਸਾਡੇ ਸਾਥੀ ਲੜ ਰਹੇ ਸੀ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਤਸ਼ੱਦਦ ਕੀਤਾ, ਬੇਬੁਨਿਆਦ ਧਾਰਾਵਾਂ ਲਾ ਕੇ ਉਹਨਾਂ ਨੂੰ ਅੰਦਰ ਕਰਿਆ ਹੋਇਆ ਹੈ ਤੇ ਉਹਨਾਂ ਨੂੰ ਛਡਵਾਉਣਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੀ ਲੜਾਈ ਲੜਦੇ ਨੇ ਉਹਨਾਂ ਨੂੰ ਹੌਸਲਾ ਮਿਲੇ, ਬਲ ਮਿਲੇ ਵੀ ਸਾਡੇ ਪਿੱਛੇ ਦੁਨੀਆ ਖੜੀ ਹੈ, ਜਿਨ੍ਹਾਂ ਦੀ ਅਸੀਂ ਲੜਾਈ ਲੜ ਰਹੇ ਹਾਂ ਉਹ ਸਾਡੇ ਪਿੱਛੇ ਹਨ, ਉਹਨਾਂ ਦਾ ਹੌਸਲਾ ਵਧੇ ਤੇ ਆਪਾਂ ਉਹਨਾਂ ਨੂੰ ਰਿਹਾ ਕਰਾਉਣਾ ਆ। ਤੇ ਜਿਹੜਾ ਰਹਿੰਦੇ ਆਪਣੇ ਕਹਿਣ, ਜਿਵੇਂ ਜੈ ਸਿੰਘ ਕਹਿ ਰਹੇ ਸੀ ਵੀ ਆਪਣੇ ਸ਼ਹੀਦਾਂ ਨੇ ਜਿਹੜੇ ਉਹਨਾਂ ਦੇ ਕੰਮ ਅਧੂਰੇ ਰਹਿ ਗਏ ਨੇ, ਉਹਨਾਂ ਨੂੰ ਪੂਰੇ ਕਰਨਾ ਹੈ। ਸੋ ਡੇਢ ਸੌ ਕਰੋੜ ਦੀ ਆਵਾਮ ਦੀ ਜਿਹੜੀ ਲੁੱਟ ਸਰਕਾਰ ਤੇ ਕਾਰਪੋਰੇਟ ਘਰਾਣੇ ਕਰਦੇ ਨੇ, ਉਸ ਨੂੰ ਰੋਕਣ ਵਾਸਤੇ ਆਪਾਂ ਨੇ ਇਕਜੁੱਟ ਹੋ ਕੇ ਲੜਾਈ ਲੜਨੀ ਹੈ। ਮੈਂ ਆਸ ਕਰਾਂਗਾ ਸਤਾਰਾਂ ਅਠਾਰਾਂ ਤਰੀਕ ਨੂੰ ਅੰਬਾਲਾ ਐਸਪੀ ਦਫ਼ਤਰ ਦਾ ਘਿਰਾਵ ਹੈ। ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਸਤਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਅੰਬਾਲਾ ਅਨਾਜ ਮੰਡੀ ਵਿੱਚ ਪਹੁੰਚੋ। ਉੱਥੋਂ ਤੋਂ ਆਪਾਂ ਗਿਆਰਾਂ ਵਜੇ ਫਿਰ ਐਸਪੀ ਦਫ਼ਤਰ ਨੂੰ ਕੂਚ ਕਰਨਾ ਹੈ। ਸੋ ਸਾਰੇ ਸਾਥੀਆਂ ਨੂੰ ਅਪੀਲ ਕਰੂੰਗਾ, ਵੱਧ ਚੜ੍ਹ ਕੇ ਪਹੁੰਚੋ। ਆਸ ਕਰਾਂਗੇ ਤੁਸੀਂ ਉੱਥੇ ਪਹੁੰਚੋਗੇ ਤੇ ਇਹ ਆਪਾਂ ਲੜਾਈ ਜਿੱਤਾਂਗੇ। ਬਹੁਤ ਬਹੁਤ ਧੰਨਵਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹਰਿਆਣਾ ਪੰਜਾਬ ਭਾਈਚਾਰਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਐਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਪੀਟੀਏ ਨਿਊਜ਼ ਚੈਨਲ ਦੇ ਨਾਲ। ਧੰਨਵਾਦ।